ਬੰਦ ਕਰੋ, ਬੰਦ ਕਰੋ, ਬੰਦ ਕਰੋ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਮੁਰਦਾਬਾਦ।
ਤਾਂ ਪੰਜਾਬ ਕਾਂਗਰਸ ਦੇ ਸਾਂਸਦਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਕਿ ਪੰਜਾਬ ਨੂੰ ਇਸ
को दे दिए गए हैं।
ਬਜਟ ਦੇ ਵਿੱਚ ਕੁਝ ਨਹੀਂ ਮਿਲਿਆ ਏ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਪਾਰਲੀਮੈਂਟ ਦੇ ਬਾਹਰ ਦੀਆਂ ਨੇ, ਜਿੱਥੇ ਪੰਜਾਬ ਦੇ ਕਾਂਗਰਸੀ ਸੰਸਦ ਪ੍ਰਦਰਸ਼ਨ ਕਰ ਰਹੇ ਨੇ, ਬੀਜੇਪੀ ਸਰਕਾਰ ਤੇ ਐਨਡੀਏ ਸਰਕਾਰ ਤੇ ਨਿਸ਼ਾਨਾ ਸਾਧ ਰਹੇ ਨੇ ਕਿ ਬਜਟ ਦੇ ਵਿੱਚ ਖਾਸ ਕਰ ਪੰਜਾਬ ਨੂੰ ਨਜ਼ਰ ਅੰਦਾਜ਼ ਕੀਤਾ ਗਿਆ। ਰਾਜਾ ਵੜਿੰਗ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਚਰਨਜੀਤ ਚੰਨੀ, ਸੁਖਜਿੰਦਰ ਰੰਧਾਵਾ, ਡਾਕਟਰ ਧਰਮਵੀਰ ਗਾਂਧੀ, ਡਾਕਟਰ ਅਮਰ ਸਿੰਘ, ਸ਼ੇਰ ਸਿੰਘ ਘੁਬਾਇਆ, ਤਮਾਮ ਕਾਂਗਰਸ ਦੇ ਸਾਂਸਦ ਪਾਰਲੀਮੈਂਟ ਦੇ ਬਾਹਰ ਪ੍ਰਦਰਸ਼ਨ ਕਰ ਰਹੇ ਨੇ। ਇਲਜ਼ਾਮ ਇਹ ਲਾ ਰਹੇ ਨੇ ਕਿ ਪੰਜਾਬ ਨੂੰ ਨਜ਼ਰ ਅੰਦਾਜ਼ ਕੀਤਾ ਗਿਆ ਹੈ, ਦੇਸ਼ ਦੇ ਲੋਕਾਂ ਦੇ ਨਾਲ ਧੋਖਾ ਹੋਇਆ ਹੈ, ਇਸ ਬਜਟ ਦੇ ਵਿੱਚ ਆਮ ਲੋਕਾਂ ਨੂੰ ਕੁਝ ਵੀ ਨਹੀਂ ਦਿੱਤਾ ਗਿਆ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਹਿ ਰਹੇ ਨੇ ਰਾਜਾ ਵੜਿੰਗ ਤੇ ਹੋਰ ਸਾਂਸਦ।
प्रदेश और बिहार के लिए खुले दिल से पैसा दिया गया है, पंजाब को एक भी पैसा नहीं दिया गया।
ਬੰਦ ਕਰੋ, ਬੰਦ ਕਰੋ, ਬੰਦ ਕਰੋ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
बजट का मुख्य स्रोत अपने पार्टनर्स को दे दिए गए हैं। आंध्र प्रदेश और बिहार के लिए खुले दिल से पैसा दिया गया है, पंजाब को एक भी पैसा नहीं दिया गया।
ਬੰਦ ਕਰੋ, ਬੰਦ ਕਰੋ, ਬੰਦ ਕਰੋ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
बजट का मुख्य स्रोत अपने पार्टनर्स को दे दिए गए हैं। आंध्र प्रदेश और बिहार के लिए खुले दिल से पैसा दिया गया है।
ਇਲਜ਼ਾਮ ਇਹੀ ਹੈ ਕਿ ਜਿਹੜੇ ਸਹਿਯੋਗੀ ਦਲ ਨੇ ਉਹਨਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਹੜੇ ਸਹਿਯੋਗੀ ਦਲ ਨੇ ਉਹਨਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਬਿਹਾਰ ਸਮੇਤ ਜਿੱਥੋਂ ਵੀ ਸਹਿਯੋਗੀ ਦਲ ਆਉਂਦੇ ਨੇ ਉਹਨਾਂ ਨੂੰ ਫਾਇਦਾ ਦਿੱਤਾ ਗਿਆ, ਪੰਜਾਬ ਨੂੰ ਨਜ਼ਰ ਅੰਦਾਜ਼ ਕੀਤਾ ਗਿਆ ਹੈ। ਕਾਂਗਰਸ ਦੇ ਸਾਂਸਦਾਂ ਦੇ ਵੱਲੋਂ ਪਾਰਲੀਮੈਂਟ ਦੇ ਬਾਹਰ ਪ੍ਰਦਰਸ਼ਨ ਕੀਤਾ ਗਿਆ ਹੈ ਤੇ ਬਜਟ ਦੀ ਆਲੋਚਨਾ ਕੀਤੀ ਗਈ ਹੈ ਤੇ ਇਹ ਵੀ ਇਲਜ਼ਾਮ ਬੀਜੇਪੀ ਤੇ ਲਾਏ ਗਏ ਨੇ ਕਿ ਆਪਣੇ ਸਹਿਯੋਗੀ ਦਲਾਂ ਨੂੰ ਜਿਹੜੇ ਐਨਡੀਏ ਦੇ ਵਿੱਚ ਨੇ ਉਹਨਾਂ ਨੂੰ ਫਾਇਦਾ ਪਹੁੰਚਾਇਆ ਗਿਆ ਹੈ। ਤਾਂ ਇਸ ਵੇਲੇ ਪਟਿਆਲਾ ਤੋਂ ਸਾਂਸਦ ਡਾਕਟਰ ਧਰਮਵੀਰ ਗਾਂਧੀ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਸਵਾਗਤ ਹੈ ਤੁਹਾਡਾ News18 Punjab ਤੇ ਡਾਕਟਰ ਗਾਂਧੀ।
ਹਾਂਜੀ।
ਇਸ ਦੇ ਨਾਲ ਹੀ ਅਸੀਂ ਇੱਕ ਤਸਵੀਰ ਵੀ ਦਿਖਾ ਰਹੇ ਹਾਂ ਜਿਸ ਦੇ ਵਿੱਚ ਤੁਸੀਂ ਵਿਰੋਧ ਕਰ ਰਹੇ ਹੋ, ਬਜਟ ਦੀ ਆਲੋਚਨਾ ਕਰ ਰਹੇ ਹੋ। ਕੀ ਅਜਿਹਾ ਕਾਰਨ ਹੈ ਕਿ ਤੁਸੀਂ ਇਸ ਬਜਟ ਦਾ ਵਿਰੋਧ ਕਰ ਰਹੇ ਹੋ?
ਦੇਖੋ, ਇਹ ਬਜਟ ਪੰਜਾਬ ਵਾਸਤੇ ਕੁਝ ਵੀ ਨਹੀਂ ਦਿੱਤਾ ਗਿਆ। ਪੰਜਾਬ ਇੱਕ ਲੈਂਡ ਲੌਕ ਸਟੇਟ ਹੈ। ਸਾਡੀ ਇੰਡਸਟਰੀ ਖਤਮ ਹੋ ਚੁੱਕੀ ਹੈ, ਦੂਜੇ ਰਾਜਾਂ ਨੂੰ ਪਲਾਇਨ ਕਰ ਚੁੱਕੀ ਹੈਗੀ ਹੈ, ਬਾਰਡਰ ਸਟੇਟ ਹੈਗੀ ਹੈ। ਪੰਜਾਬ 4 ਲੱਖ ਕਰੋੜ ਦਾ ਕਰਜ਼ਾਈ ਹੈਗਾ। ਪੰਜਾਬ ਦੀ ਕਿਸਾਨੀ ਸੰਕਟ ਵਿੱਚ ਹੈ, ਪੰਜਾਬ ਦੇ ਪਾਣੀ ਖਤਮ ਹੋ ਰਹੇ ਹੈ, ਪੰਜਾਬ 'ਚ ਵਾਤਾਵਰਣ ਸਾਰਾ ਮਿੱਟੀ, ਹਵਾ, ਪਾਣੀ ਸਭ ਦੂਸ਼ਿਤ ਹੋ ਚੁੱਕਿਆ ਹੈਗਾ ਹੈ। ਪੰਜਾਬ 'ਚ ਲਗਾਤਾਰ ਪ੍ਰਵਾਸ ਵਧ ਰਿਹਾ ਹੈਗਾ ਹੈ। ਪੰਜਾਬ ਦੀ ਜਿਹੜੀ ਇੱਕ ਸਪੈਸ਼ਲ ਪੈਕੇਜ ਦੇਣ ਵਾਲੀ ਗੱਲ ਸੀਗੀ, ਉਹ ਤਾਂ ਕੀ ਦੇਣਾ ਸੀਗਾ, ਬਲਕਿ ਸਾਰਾ ਜਿਹੜਾ ਪੈਸਾ ਸੀਗਾ ਉਹ ਆਪਣੇ ਜਿਹੜੇ ਜਿਹੜੇ ਸਹਿਯੋਗੀ ਦਲ ਸੀਗੇ, ਜਿਨ੍ਹਾਂ ਦਾ ਕਰਕੇ ਸਰਕਾਰ ਟਿਕੀ ਹੋਈ ਹੈ, ਉਹ ਸਾਰਾ ਪੈਸਾ ਆਂਧਰਾ ਪ੍ਰਦੇਸ਼ ਤੇ ਬਿਹਾਰ ਵੱਲ ਉਹ ਭੇਜ ਦਿੱਤਾ ਗਿਆ ਹੈਗਾ ਹੈ ਤੇ ਬਾਕੀ ਸੂਬਿਆਂ ਨੂੰ, ਜਿਹੜੇ ਗੈਰ ਭਾਜਪਾ ਦੇ ਰਾਜੀ ਸੂਬੇ ਹੈਗੇ ਆ, ਉਹਨਾਂ ਨੂੰ ਪੂਰੀ ਤਰ੍ਹਾਂ ਨੈਗਲੈਕਟ ਕੀਤਾ ਗਿਆ ਤੇ ਪੰਜਾਬ ਨੂੰ ਤਾਂ 100% ਨੈਗਲੈਕਟ ਕੀਤਾ ਗਿਆ।
ਪਰ ਡਾਕਟਰ ਗਾਂਧੀ, ਜਿਹੜੇ ਬੀਜੇਪੀ ਹੈ, ਜਿਹੜੇ ਐਨਡੀਏ ਹੈ ਸਰਕਾਰ, ਉਹ ਕਹਿ ਰਹੀ ਕਿ ਅਸੀਂ ਸਾਰਿਆਂ ਦਾ ਧਿਆਨ ਰੱਖਿਆ ਹੈ, ਹਰ ਵਰਗ ਦਾ ਧਿਆਨ ਰੱਖਿਆ ਹੈ, ਚਾਹੇ ਉਹ ਵਿਦਿਆਰਥੀ ਨੇ, ਚਾਹੇ ਉਹ ਕਿਸਾਨ ਨੇ, ਚਾਹੇ ਉਹ ਔਰਤਾਂ ਨੇ, ਕੋਈ ਵੀ ਵਰਗ ਹੈ।
ਅੱਖਾਂ ਪੂੰਝਣ ਵਾਲੀ ਗੱਲ ਹੈ, ਸਭ ਕੁਝ ਸਿੰਬੋਲਿਕ ਹੈਗਾ। ਜਿਵੇਂ ਪਹਿਲਾਂ ਦੇ ਵਾਅਦੇ ਸੀਗੇ, ਉਹਨਾਂ ਉਹੀ ਹਾਲ ਐਤਕੀ ਵਾਅਦਿਆਂ ਦਾ ਹੈਗਾ ਹੈ। ਕੋਈ ਠੋਸ ਪਲਾਨ ਜਿਹੜੀ ਬੇਰੁਜ਼ਗਾਰੀ ਵਾਸਤੇ, ਮਹਿੰਗਾਈ ਦੂਰ ਕਰਨ ਵਾਸਤੇ ਹੈਗੀ, ਜਿਹੜੀ ਕਾਰਪੋਰੇਟ ਨੂੰ ਅਦਾਰੇ ਵੇਚਣ ਬਾਰੇ ਹੈਗੀ ਹੈ, ਕੋਈ ਠੋਸ ਪਲਾਨ ਇਹਨਾਂ ਨੇ ਨਹੀਂ ਦਿੱਤੀ ਹੈਗੀ ਹੈ ਤੇ ਸਿਰਫ ਜਿਹੜੀ ਇੱਕ ਅੱਖਾਂ ਪੂੰਝਣ ਵਾਲੀ ਗੱਲ ਹੈਗੀ ਉਹ ਕੀਤੀ ਹੈਗੀ ਹੈ ਤੇ ਪੰਜਾਬ ਨਾਲ ਤਾਂ ਉਹ ਵੀ ਨਹੀਂ ਕੀਤੀ। ਪੰਜਾਬ ਦੀ ਜਿੰਨੀਆਂ ਪੱਕੀਆਂ ਮੰਗਾਂ ਹੈਗੀਆਂ, ਪੰਜਾਬ ਦੇ ਪਾਣੀ ਦਾ ਸੰਕਟ ਹੈ, ਪੰਜਾਬ ਕਰਜ਼ਿਆਂ ਦਾ ਡੁੱਬਿਆ ਹੋਇਆ ਪੰਜਾਬ ਹੈ, ਐਮਐਸਪੀ ਦੀ ਕਾਨੂੰਨੀ ਗਰੰਟੀ ਚਾਹੀਦੀ ਹੈਗੀ ਹੈ, ਜਿਹੜੀਆਂ ਮੁਤਬਾਦਲ ਫਸਲਾਂ ਹੈਗੀਆਂ ਉਹਨਾਂ ਦੇ ਭਾਅ ਜਿਹੜੇ ਉਹ ਫਿਕਸ ਕੀਤੇ ਜਾਣੇ ਚਾਹੀਦੇ ਤਾਂ ਕਿ ਉਹ ਲੋਕੀ ਝੋਨੇ ਤੋਂ ਥੱਲੇ ਨਾ ਜਾਣ। ਉਹਦੇ ਵਾਸਤੇ ਕਾਰਪਸ ਫੰਡ ਬਣਨਾ ਚਾਹੀਦਾ 50,000 ਕਰੋੜ ਰੁਪਏ ਦਾ, ਤਾਂ ਕਿ ਉਹ ਪੰਜਾਬ ਜਿਹਨੇ ਦੇਸ਼ ਨੂੰ ਮੋਟੇ ਅਨਾਜਾਂ ਦੀ ਪੈਦਾਵਾਰ 'ਚ ਆਤਮ ਨਿਰਭਰ ਕੀਤਾ, ਜਦੋਂ ਇਹ ਦੇਸ਼ ਠੂਠਾ ਫੜ ਕੇ ਬਾਹਰਲੇ ਮੁਲਕਾਂ 'ਚ ਅਨਾਜ ਮੰਗਦਾ ਸੀਗਾ, ਆ ਪੰਜਾਬੀਆਂ ਨੇ ਹਿੰਮਤ ਕਰਕੇ 20% ਕਣਕ ਤੇ 30% ਝੋਨਾ ਦੇ ਕੇ ਸਾਰੇ।
ਕੀ ਲੱਗਦਾ ਹੈ ਕਿ ਦੇਖੋ, ਪੰਜਾਬ ਤੋਂ ਕੇਂਦਰੀ ਰਾਜ ਮੰਤਰੀ ਵੀ ਨੇ ਰਵਨੀਤ ਸਿੰਘ ਬਿੱਟੂ ਜਾਂ ਬੀਜੇਪੀ ਦੇ ਤਮਾਮ ਲੀਡਰ ਨੇ, ਕੀ ਪੰਜਾਬ ਦਾ ਜਿਹੜਾ ਅੱਗੇ ਜਾ ਕੇ ਗੱਲ ਰੱਖਣੀ ਸੀ ਉਹ ਨਹੀਂ ਰੱਖ ਹੋਈ ਪੰਜਾਬ ਦੀ? ਕੀ ਕਾਰਨ ਰਿਹਾ?
ਕੋਈ ਪੰਜਾਬ ਦੀ ਗੱਲ ਨਹੀਂ ਰੱਖ ਹੋਈ, ਨਾ ਹੀ ਪੰਜਾਬ ਏਜੰਡੇ ਤੇ ਹੈ ਭਾਜਪਾ ਦੇ। ਜਿੱਥੇ ਤੱਕ ਲੋਕਾਂ ਨੂੰ ਰਾਹਤ ਦੇਣ ਦਾ ਤਅੱਲਕ ਹੈ, ਕਿਸਾਨੀ ਨੂੰ ਰਾਹਤ ਦੇਣ ਦਾ ਤਅੱਲਕ ਹੈ, ਇੰਡਸਟਰੀ ਨੂੰ ਰਾਹਤ ਦੇਣ ਦਾ ਤਅੱਲਕ ਹੈ, ਜਿਸ ਤਰ੍ਹਾਂ ਬਿਹਾਰ ਨੂੰ ਤੇ ਆਂਧਰਾ ਪ੍ਰਦੇਸ਼ ਨੂੰ ਸਪੈਸ਼ਲ ਮਦਦ ਕੀਤੀ ਗਈ ਹੈ, ਪੰਜਾਬ ਇਸ ਲਿਸਟ ਵਿੱਚ ਕਿਤੇ ਨਹੀਂ ਖੜਾ ਹੈਗਾ। ਸਗੋਂ ਪੰਜਾਬ ਦਾ ਜ਼ਿਕਰ ਤੱਕ ਨਹੀਂ ਆਇਆ ਹੋਇਆ ਇਸ ਬਜਟ ਵਿੱਚ, ਐਨੀ ਪੰਜਾਬ ਨਾਲ ਇਹਨਾਂ ਨੇ ਜਿਹੜੀ ਵਿਤਕਰਾ ਕੀਤਾ ਹੈਗਾ ਜੀ।
ਠੀਕ ਹੈ, ਬਹੁਤ ਧੰਨਵਾਦ ਡਾਕਟਰ ਧਰਮਵੀਰ ਗਾਂਧੀ ਆਪਣੀ ਗੱਲਬਾਤ ਰੱਖਣ ਦੇ ਲਈ। ਤਾਂ ਡਾਕਟਰ ਧਰਮਵੀਰ ਗਾਂਧੀ ਪਟਿਆਲਾ ਤੋਂ ਸੰਸਦ ਮੈਂਬਰ ਨੇ ਕਾਂਗਰਸ ਦੇ, ਪਾਰਲੀਮੈਂਟ ਦੇ ਬਾਹਰ ਉਹਨਾਂ ਦੇ ਵੱਲੋਂ ਆਵਾਜ਼ ਚੁੱਕੀ ਗਈ ਹੈ ਤਮਾਮ ਸਾਂਸਦਾਂ ਦੇ ਵੱਲੋਂ। News18 ਦੇ ਨਾਲ ਖਾਸ ਗੱਲਬਾਤ ਦੌਰਾਨ ਉਹਨਾਂ ਬਜਟ ਦੀ ਆਲੋਚਨਾ ਕੀਤੀ ਹੈ। ਖਾਸ ਕਰ ਉਹਨਾਂ ਨੇ ਕਿਹਾ ਹੈ ਕਿ ਪੰਜਾਬ ਨੂੰ ਨਜ਼ਰ ਅੰਦਾਜ਼ ਕੀਤਾ ਗਿਆ ਹੈ ਐਨਡੀਏ ਦੇ ਵੱਲੋਂ। ਤਾਂ ਇਸ ਵੇਲੇ ਮੇਰੇ ਸਹਿਯੋਗੀ ਰੋਹਿਤ ਗੌੜ ਲੁਧਿਆਣਾ ਤੋਂ ਲਾਈਵ ਜੁੜ ਰਹੇ ਨੇ। ਕੀ ਕੁਝ ਕਹਿਣਾ ਹੈ ਲੁਧਿਆਣਾ ਦੇ ਇੰਡਸਟਰੀਲਿਸਟ ਦਾ, ਕਿਉਂਕਿ ਜਿਸ ਢੰਗ ਦੇ ਨਾਲ ਬਜਟ ਆਇਆ, ਬਹੁਤ ਸਾਰੀਆਂ ਉਮੀਦਾਂ ਉਦਯੋਗਿਕ ਨਗਰੀ ਨੂੰ ਹੁੰਦੀਆਂ ਨੇ ਹਮੇਸ਼ਾ ਤੋਂ। ਲੁਧਿਆਣਾ ਜਿਸ ਨੂੰ ਮਾਨਚੈਸਟਰ ਕਿਹਾ ਜਾਂਦਾ ਹੈ, ਵੱਡੇ ਪੱਧਰ ਤੇ ਉਦਯੋਗ ਜਿਹੜੇ ਨੇ ਉਹ ਲੁਧਿਆਣਾ ਤੋਂ ਚੱਲਦੇ ਨੇ, ਬਹੁਤ ਉਦਯੋਗਪਤੀ ਜਿਹੜੇ ਨੇ ਲੁਧਿਆਣਾ ਦੇ ਨਾਲ ਸੰਬੰਧਿਤ ਨੇ। ਕੀ ਕੁਝ ਇੰਡਸਟਰੀ ਦੇ ਲਈ ਨਿਕਲ ਕੇ ਆਇਆ ਹੈ ਲੁਧਿਆਣਾ ਦੇ? ਇਸ ਵੇਲੇ ਲੁਧਿਆਣਾ ਤੋਂ ਮੇਰੇ ਸਹਿਯੋਗੀ ਰੋਹਿਤ ਗੌੜ ਲਾਈਵ ਜੁੜੇ ਨੇ। ਰੋਹਿਤ, ਕੀ ਕੁਝ ਕਹਿ ਰਹੇ ਨੇ ਲੁਧਿਆਣਾ ਦੇ ਇੰਡਸਟਰੀਲਿਸਟ?
ਬਿਲਕੁਲ ਰਣਵੀਰ, ਇਹ ਚ ਕੋਈ ਦੋ ਰਾਏ ਨਹੀਂ ਹੈਗੀ ਹੈ ਕਿ ਪੰਜਾਬ ਦਾ ਇੰਡਸਟਰੀਲਿਸਟ ਜਿਹੜਾ ਹੈਗਾ ਵਾ, ਕਾਰੋਬਾਰੀ ਹੈਗਾ ਵਾ, ਉਹ ਨਿਰਾਸ਼ ਹੈਗਾ ਵਾ। ਮੇਰੇ ਨਾਲ ਜਿਹੜੇ ਯੂਨਾਈਟਿਡ ਪਾਰਟਸ ਦੇ ਜਿਹੜੇ ਹੈਗੇ ਨੇ ਮੈਂਬਰ, ਉਹ ਮੇਰੇ ਨਾਲ ਮੌਜੂਦ ਨੇ, ਗੁਰਮੀਤ ਕੁਲਾਰ ਹੈਗੇ ਨੇ, ਉਹਨਾਂ ਨਾਲ ਅਸੀਂ ਗੱਲ ਕਰ ਲੈਣੇ। ਗੁਰਮੀਤ ਜੀ, ਕੀ ਲੱਗਦਾ ਵਿਤਕਰਾ ਹੋਇਆ ਵਾ ਔਰ ਪੰਜਾਬ ਨੂੰ ਕੀ ਵਾਕਈ ਕੁਝ ਨਹੀਂ ਮਿਲਿਆ?
ਬਹੁਤ ਵੱਡਾ ਵਿਤਕਰਾ ਕੀਤਾ ਵਾ। ਗੱਲ ਕਰਦੇ ਹਾਂ ਕਿ ਪੰਜਾਬ ਛੋਟੀ ਇੰਡਸਟਰੀ ਦੇ ਨਾਮ ਨਾਲ ਜਾਣਿਆ ਜਾਂਦਾ। 43B ਸਾਡੇ ਉੱਤੇ ਇੱਕ ਬਹੁਤ ਵੱਡਾ ਕੋਹੜ ਸੀਗਾ, ਜਦ ਕਿ ਵਿੱਤ ਮੰਤਰੀ ਜੀ ਲੁਧਿਆਣੇ ਆਏ ਤੇ ਵਾਅਦਾ ਕਰਕੇ ਗਏ ਸੀ ਕਿ ਜੁਲਾਈ ਦੇ ਵਿੱਚ ਅਸੀਂ ਇਹਨੂੰ ਖਤਮ ਕਰ ਦਿਆਂਗੇ budget ਦੇ ਵਿੱਚ, ਪਰ ਨਹੀਂ ਕੀਤਾ ਗਿਆ। ਉਹ ਇੱਕ ਬਹੁਤ ਵੱਡਾ ਸੀ। ਅਸੀਂ ਇਹ ਗੱਲ ਕਰਦੇ ਹਾਂ, ਸਾਡਾ ਪ੍ਰੋਡਕਟ ਆ, ਅਸੀਂ ਜਿੰਨੇ ਦਾ ਮਰਜ਼ੀ ਵੇਚੀਏ ਤੇ ਜਿੰਨੇ ਮਰਜ਼ੀ ਦਿਨ ਤੇ ਵੇਚੀਏ, ਇਹਦੇ ਤੇ ਸਰਕਾਰ ਦਾ ਕੋਈ ਰੋਲ ਨਹੀਂ ਹੋਣਾ ਚਾਹੀਦਾ ਸੀ। ਦੂਸਰੀ ਸਭ ਤੋਂ ਵੱਡੀ ਚੀਜ਼ ਟੈਕਨੋਲੋਜੀ ਅਪਗ੍ਰੇਡੇਸ਼ਨ ਫੰਡ। ਪੰਜਾਬ ਦੇ ਵਿੱਚ ਬਾਈਸਾਈਕਲ ਇੰਡਸਟਰੀ ਜਿਹੜੀ ਆ, ਸਾਡਾ ਦੇਸ਼ ਦੁਨੀਆ ਦਾ ਦੂਸਰਾ ਸਭ ਤੋਂ ਵੱਡਾ ਦੇਸ਼ ਆ ਤੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਸਾਈਕਲ ਬਣਦਾ। ਦੇਸ਼ ਦੇ ਵਿੱਚ ਟੋਟਲ 92% ਟੋਟਲ ਪ੍ਰੋਡਕਸ਼ਨ ਦਾ ਸਾਈਕਲ ਜਿਹੜਾ ਇਕੱਲੇ ਪੰਜਾਬ ਦੇ ਵਿੱਚ ਲੁਧਿਆਣੇ 'ਚ ਬਣਦਾ, ਕੋਈ ਬੈਨੀਫਿਟ ਨਹੀਂ ਦਿੱਤਾ। ਇਸ ਤੋਂ ਬਾਅਦ ਜਿਹੜੀ ਆਈਸੀ ਸਕੀਮ ਸੀ, ਇੰਟਰਨੈਸ਼ਨਲ ਕੋਆਪਰੇਸ਼ਨ, ਜਦੋਂ ਅਸੀਂ ਬਾਹਰ ਜਾਣਾ ਵਾ ਤਾਂ ਸਾਨੂੰ ਸਰਕਾਰ ਸਪੋਰਟ ਕਰਦੀ ਸੀ, ਉਹ ਵੀ ਸਕੀਮ ਨੂੰ ਸਸਪੈਂਡ ਹੀ ਰੱਖਿਆ, ਨਹੀਂ ਦਿੱਤੀ ਗਈ। ਮਤਲਬ ਓਵਰਆਲ ਐਮਐਸਐਮਈ ਇੰਡਸਟਰੀ ਨੂੰ ਸਰਕਾਰ ਨੇ ਨੈਗਲੈਕਟ ਕੀਤਾ ਵਾ ਔਰ ਖਾਸ ਕਰਕੇ ਜਿਹੜਾ ਪੰਜਾਬ ਸੂਬਾ ਵਾ, ਇਹਨੂੰ ਤਾਂ ਕੁਝ ਵੀ ਪੈਕੇਜ ਨਹੀਂ ਦਿੱਤਾ, ਫੋਕਸ ਕੀਤਾ ਵਾ ਬਿਹਾਰ ਔਰ ਕਰਨਾਟਕਾ ਨਾਲ।
ਰੋਹਿਤ, ਇੱਕ ਸਵਾਲ ਹੈ ਕਿ ਐਮਐਸਪੀ ਇੰਡਸਟਰੀ ਦੀ ਗੱਲ ਹੋ ਰਹੀ ਹੈ, ਜਿਸ ਦੇ ਵਿੱਚ ਮੁਦਰਾ ਯੋਜਨਾ ਦੇ ਤਹਿਤ ਜਿਹੜੀ 10 ਲੱਖ ਦੀ ਲੋਨ ਹੈ, ਉਸ ਨੂੰ 20 ਲੱਖ ਕਰ ਦਿੱਤਾ ਗਿਆ।
ਤੁਹਾਡੇ ਕਹਿਣ ਦਾ ਮਤਲਬ ਕਿ ਪੰਜਾਬ ਨੂੰ ਵਾਕਈ ਕੁਝ ਨਹੀਂ ਮਿਲਿਆ ਇੱਥੇ ਕਾਰੋਬਾਰੀ?
ਇਹ ਸਵਾਲ ਹੈ ਕਿ ਜੇ 10 ਲੱਖ ਦਾ ਲੋਨ 20 ਲੱਖ ਦਾ ਕਰ ਦਿੱਤਾ ਗਿਆ, ਐਮਐਸਐਮਈ ਦੇ ਲਈ ਰੋਜ਼ਗਾਰ ਜਿਹੜੀ ਮੁਦਰਾ ਲੋਨ ਦੀ ਲਿਮਟ ਹੈ ਉਹ ਵਧਾਈ ਗਈ ਹੈ, ਉਸ ਨੂੰ ਕਿਵੇਂ ਦੇਖਦੇ ਨੇ ਉਦਯੋਗਪਤੀ?
ਬਿਲਕੁਲ ਰਣਵੀਰ, ਮੁਦਰਾ ਜਿਹੜਾ ਲੋਨ ਸੀਗਾ, ਉਹਦੇ ਚ ਹੁਣ ਪਹਿਲਾਂ 10 ਲੱਖ ਸੀ, ਉਸ ਨੂੰ ਵਧਾ ਕੇ 20 ਲੱਖ ਕਰ ਦਿੱਤਾ। ਇਹਦੇ ਨਾਲ ਫਾਇਦਾ ਹੀ ਹੋਊਗਾ ਨਾ ਸਰ, ਇੰਡਸਟਰੀ ਲੱਗੂਗੀ, ਹੋਰ ਡਿਵੈਲਪ ਹੋਊਗੀ ਜੀ।
ਤੁਸੀਂ ਇਹ ਦੇਖੋ ਕਿਹੜੀਆਂ ਬੈਂਕਾਂ ਨੇ ਮੁਦਰਾ ਲੋਨ ਦਿੱਤਾ ਪਿਛਲੇ ਟਾਈਮ ਦੇ ਵਿੱਚ। ਮੁਦਰਾ ਲੋਨ ਮਿਲ ਹੀ ਨਹੀਂ ਪਾ ਰਿਹਾ ਹੈਗਾ। ਅਸੀਂ ਇਹ ਗੱਲ ਕਰਦੇ ਹਾਂ, ਮੁਦਰਾ ਲੋਨ 20 ਲੱਖ ਕਰਤਾ, ਅੱਜ ਵਧਾਉਣ ਦੀ ਸਮਾਲ ਸਕੇਲ ਦੀ ਡੈਫੀਨੇਸ਼ਨ ਤਾਂ ਵਧਾ ਕੇ 1 ਕਰੋੜ ਤੋਂ 5 ਕਰੋੜ ਕਰਤੀ। 1 ਕਰੋੜ ਤੋਂ ਵਧਾ ਕੇ ਜਿਹੜਾ 1 ਕਰੋੜ ਤੇ 15% ਦਾ ਬੈਨੀਫਿਟ ਦਿੱਤਾ ਸੀ, ਉਹ ਖਤਮ ਕਰਤਾ। ਸੇ ਸਮਾਲ ਸਕੇਲ ਨੂੰ ਕਿੱਥੇ ਬੈਨੀਫਿਟ ਮਿਲਿਆ? ਓਵਰਆਲ 75 ਲੱਖ ਦਾ ਬੈਨੀਫਿਟ ਮਿਲਣਾ ਚਾਹੀਦਾ ਸੀ, 15 5 75।
ਨਹੀਂ, ਤੁਹਾਡੇ ਕਹਿਣ ਦਾ ਮਤਲਬ ਕਿ 10 ਲੱਖ ਤੋਂ 20 ਲੱਖ ਕੀਤਾ ਗਿਆ, ਇਹਦੇ ਨਾਲ ਕੋਈ ਫਾਇਦਾ ਨਹੀਂ ਹੋਊਗਾ?
ਨਹੀਂ, ਇਹਦੇ ਨਾਲ ਮਿਲਣਾ ਨਹੀਂ, ਮਿਲ ਨਹੀਂ ਰਿਹਾ। ਇਹ ਮੁਦਰਾ ਲੋਨ ਐਜ਼ ਇੰਡਸਟਰੀਲਿਸਟਾਂ ਨੂੰ ਨਹੀਂ ਮਿਲਦਾ, ਇਹ ਤਾਂ ਰੇਹੜੀ ਵਾਲਿਆਂ ਨੂੰ ਜਾਂ ਦੂਸਰਿਆਂ ਨੂੰ ਮਿਲਦਾ ਵਾ। ਇਹ ਜਿਹੜਾ ਮੁਦਰਾ ਲੋਨ ਹੈ, ਇੰਡਸਟਰੀ ਨੂੰ ਨਹੀਂ ਮਿਲਦਾ ਹੈਗਾ।
ਬਿਲਕੁਲ ਰਣਵੀਰ, ਇੰਡਸਟਰੀ ਨੂੰ ਇਹ ਕਹਿ ਰਹੇ ਨੇ ਕਿ ਉਹ ਲੋਨ ਨਹੀਂ ਮਿਲਦਾ, ਇਸ ਕਰਕੇ ਇੰਡਸਟਰੀ ਨੂੰ ਕੋਈ ਫਾਇਦਾ ਨਹੀਂ ਮਿਲਣਾ। ਵਿਸ਼ਵਕਰਮਾ ਜੀ ਹੈਗੇ ਨੇ, ਉਹਨਾਂ ਨਾਲ ਵੀ ਇਸ ਵਿਸ਼ਵਕਰਮਾ ਜੀ, ਤੁਹਾਨੂੰ ਕੀ ਲੱਗਦਾ ਵਾ ਕਿ ਇਸ budget ਦੇ ਵਿੱਚ ਜਿਹੜੀ ਉਮੀਦਾਂ ਸੀ, ਉਹ ਤੋਂ ਤੁਸੀਂ ਖੁਸ਼ ਹੋ? ਤੁਹਾਨੂੰ ਲੱਗਦਾ ਕਿ ਕੁਝ ਮਿਲਿਆ?
ਬਿਲਕੁਲ ਖੁਸ਼ ਨਹੀਂ, ਕਿਉਂਕਿ ਬਿਲਕੁਲ ਨਾਰਾਜ਼ ਹਾਂ ਅਸੀਂ, ਕਿਉਂਕਿ ਵਿੱਤ ਮੰਤਰੀ ਜੀ ਜਦੋਂ ਬਿਫੋਰ ਇਲੈਕਸ਼ਨ ਸੀਗੀ, ਉਹ ਸਾਡੇ ਲੁਧਿਆਣੇ ਆਏ ਸੀਗੇ। ਉਹਨਾਂ ਨੇ ਸਾਡੀਆਂ ਪ੍ਰੋਬਲਮਾਂ ਸਮਝੀਆਂ ਸੀ ਵੀ ਐਮਐਸਐਮਈ ਨੂੰ ਕੀ ਪ੍ਰੋਬਲਮ ਆ ਰਹੀਆਂ। ਅਸੀਂ ਰੂਬਰੂ ਉਹਨਾਂ ਦੇ ਸਾਹਮਣੇ ਬੈਠ ਕੇ ਉਹਨਾਂ ਨੂੰ ਆਪਣੀਆਂ ਪ੍ਰੋਬਲਮਾਂ ਦੱਸੀਆਂ ਸੀ ਵੀ 43 ਦੀ ਜਿਹੜੀ ਸਾਨੂੰ ਪ੍ਰੋਬਲਮ ਆ ਰਹੀ ਹੈ, ਉਹ ਕਾਨੂੰਨ ਨੂੰ ਕੁਝ ਅਮੈਂਡਮੈਂਟ ਦੀ ਕਰਨ ਦੀ ਜ਼ਰੂਰਤ ਹੈਗੀ ਆ, ਕਿਉਂਕਿ ਸਾਨੂੰ ਜਦੋਂ ਦਾ 43B ਦਾ ਕਾਨੂੰਨ ਆਇਆ ਵਾ, ਸਾਡਾ ਮਨੀ ਫਲੋ ਜਿਹੜਾ ਹੈਗਾ ਵਾ, ਉਹਦੇ ਨਾਲ ਬਹੁਤ ਦਿੱਕਤ ਆ ਰਹੀ ਹੈ। ਸੋ ਉਹਦੇ ਲਈ ਅਸੀਂ ਬੜੀ ਪ੍ਰਪੋਜ਼ਲ ਵਿੱਤ ਮੰਤਰੀ ਜੀ ਨੂੰ ਦਿੱਤੀ ਸੀਗੀ, ਪਰ ਉਹਨਾਂ ਨੇ ਕਿਹਾ ਵੀ ਆਫਟਰ ਇਲੈਕਸ਼ਨ ਜਦੋਂ ਸਾਡੀ ਗਵਰਨਮੈਂਟ ਆਊਗੀ, ਅਸੀਂ ਇਹ ਤੁਹਾਡਾ ਬਿਲਕੁਲ ਠੀਕ ਕਰਾਂਗੇ। ਪਰ ਇਸ ਬਜਟ ਦੇ ਵਿੱਚ ਸਾਨੂੰ ਬੜੀ ਉਮੀਦ ਸੀ ਵੀ ਉਹ 43 ਬਾਰੇ ਕੁਝ ਕਰਨਗੇ, ਉਹਨਾਂ ਨੇ ਬਿਲਕੁਲ ਉਸ ਮੁੱਦੇ ਨੂੰ ਟੱਚ ਵੀ ਨਹੀਂ ਕੀਤਾ। ਔਰ ਐਮਐਸਐਮਈ ਨੂੰ ਤਾਂ ਦੇਖਿਆ ਜਾਵੇ ਤਾਂ ਬਿਲਕੁਲ ਹੀ ਇਗਨੋਰ ਕਰ ਦਿੱਤਾ ਉਹਨਾਂ ਨੂੰ। ਉਹ ਸਮਝਦੇ ਨਹੀਂ ਵੀ ਇਸ ਕੰਟਰੀ ਦੇ ਵਿੱਚ ਐਮਐਸਐਮਈ ਰਹਿਣੀ ਚਾਹੀਦੀ ਹੈ।
ਜੀ, ਤੇ ਜੇ ਅਗਰ ਅਸੀਂ ਗੱਲ ਕਰੀਏ ਤੇ ਇਸ ਵਾਰੀ ਹੁਣ ਕਾਰੋਬਾਰੀ ਜਿਹੜਾ ਸੀਗਾ, ਉਸਨੇ ਉਮੀਦ ਕੀ ਲਗਾਈ ਸੀ, ਉਹਨੂੰ ਕੀ ਲੱਗਦਾ ਸੀ? ਸਭ ਤੋਂ ਪਹਿਲਾਂ ਤੁਸੀਂ ਇਹ ਕਹਿ ਰਹੇ ਹੋ ਕਿ ਕਈ ਐਸੀ ਯੋਜਨਾਵਾਂ ਸੀਗੇ ਜਿਨ੍ਹਾਂ ਤੋਂ ਉਮੀਦ ਸੀਗੀ ਕਿ ਇਹਨੂੰ ਐਕਸਟੈਂਡ ਕੀਤਾ ਜਾ ਸਕਦਾ ਜਾਂ ਉਸ ਦੇ ਵਿੱਚ ਕੋਈ ਡਿਵੈਲਪਮੈਂਟ ਕੀਤੀ ਜਾ ਸਕਦੀ ਹੈ, ਪਰ ਉਸ ਤੋਂ ਇਲਾਵਾ ਕੀ ਸੀਗਾ? ਕਿਉਂਕਿ ਸਾਈਕਲ ਦਾ ਗੜ੍ਹ ਮੰਨਿਆ ਜਾਂਦਾ ਲੁਧਿਆਣਾ ਸ਼ਹਿਰ।
ਉਸ ਤੋਂ ਇਲਾਵਾ ਸੀਗੀ ਵੀ ਜਿਹੜਾ ਜਿਹੜਾ ਐਮਐਸਐਮਈ ਹੈ ਸਾਡਾ, ਕਿਉਂਕਿ ਦੇਖਿਆ ਜਾਵੇ ਚਾਈਨਾ ਬਾਈਸਾਈਕਲ, ਕਿਉਂਕਿ ਲੁਧਿਆਣਾ ਬਾਈਸਾਈਕਲ ਦੀ ਹੱਬ ਆ, ਚਾਈਨਾ ਸਭ ਤੋਂ ਬਹੁਤ ਅੱਗੇ ਹੈਗਾ ਵਾ। ਤਕਰੀਬਨ ਉਹ 22 ਲੱਖ, 22 ਕਰੋੜ ਸਾਈਕਲ ਬਣਾਉਂਦਾ, ਅਸੀਂ ਸਾਰੇ 2 ਕਰੋੜ ਸਾਈਕਲ ਬਣਾਉਂਦੇ ਆ। ਤਾਇਵਾਨ ਬਹੁਤ ਅੱਗੇ ਆ, ਉੱਥੇ ਗਵਰਨਮੈਂਟ ਉਹਨਾਂ ਨੂੰ ਬਹੁਤ ਫੈਸਿਲਿਟੀ ਦੇ ਰਹੀ ਹੈ। ਤਾਂ ਗਵਰਨਮੈਂਟ ਨੂੰ ਅਸੀਂ ਇਹ ਕਿਹਾ ਸੀ ਵੀ ਲੁਧਿਆਣਾ ਨੂੰ ਅਪਗ੍ਰੇਡ ਕਰਨ ਵਾਸਤੇ ਵੀ ਕੁਝ ਫੰਡ ਰੱਖਿਆ ਜਾਵੇ। ਸਪੋਜ਼, ਕਿਉਂਕਿ ਮਸ਼ੀਨਾਂ ਦਾ ਯੁੱਗ ਆ ਗਿਆ ਹੁਣ, ਜੁਗਾੜੂ ਤਰੀਕੇ ਨਾਲ ਕੰਮ ਨਹੀਂ ਹੁੰਦੇ। ਅਗਰ ਮਸ਼ੀਨਾਂ ਸਾਡੇ ਕੋਲ ਹੋਣ ਜਾਂ ਅਸੀਂ ਗਵਰਨਮੈਂਟ ਨੂੰ ਕਿਹਾ ਸੀ ਵੀ ਸੈਕਿੰਡ ਹੈਂਡ ਮਸ਼ੀਨ ਅਗਰ ਅਸੀਂ ਇੰਪੋਰਟ ਕਰਦੇ ਹਾਂ, ਉਹ ਤਾਂ ਸੈਕਿੰਡ ਹੈਂਡ ਮਸ਼ੀਨ ਹੀ ਆ ਨਾ, ਉਹਦੇ ਉੱਪਰ ਸਾਨੂੰ ਸਬਸਿਡੀ ਦੇਣੀ ਚਾਹੀਦੀ ਜਾਂ ਉਹਦੇ ਤੇ ਇੰਪੋਰਟ ਡਿਊਟੀ ਘੱਟ ਕਰਨੀ ਚਾਹੀਦੀ ਹੈ, ਤਾਂ ਕਿ ਅਸੀਂ ਬਹੁਤ ਵਧੀਆ ਉੱਥੋਂ ਮਸ਼ੀਨਾਂ ਸੈਕਿੰਡ ਹੈਂਡ ਮੰਗਾ ਕੇ ਇੱਥੇ ਅਸੀਂ ਆਪਣਾ ਕੰਮ ਕਰੀਏ, ਤਾਂ ਕਿ ਅਗਰ ਮਸ਼ੀਨਾਂ ਆਉਣਗੀਆਂ ਤਾਂ ਅਸੀਂ ਉਹਦੇ ਨਾਲ ਵਧੀਆ ਕੰਪੋਨੈਂਟ ਕਰ ਪਾਵਾਂਗੇ। ਕਿਉਂਕਿ ਯੂਰਪ ਸਾਡੇ ਵੱਲ ਦੇਖਦਾ, ਇੰਡੀਆ ਵੱਲ ਦੇਖਦਾ ਵਾ ਵੀ, ਪਰ ਸਾਡੇ ਕੋਲੇ ਪ੍ਰੋਡਕਟ ਨਹੀਂ ਹੈ ਅੱਛੇ, ਅਸੀਂ ਉਹਨਾਂ ਨੂੰ ਸਪਲਾਈ ਨਹੀਂ ਕਰ ਪਾਉਂਦੇ। ਸੋ ਨਹੀਂ ਸਪਲਾਈ ਕਰ ਕਰਕੇ ਉਹ ਚਾਈਨਾ ਚਲੇ ਜਾ ਰਹੇ ਆ।
ਵਿਸ਼ਵਕਰਮਾ ਜੀ, ਇੱਕ ਟੈਕਸ ਨੂੰ ਲੈ ਕੇ ਬੜਾ ਕਿਹਾ ਗਿਆ ਵਾ ਕਿ ਟੈਕਸ ਜਿਹੜਾ ਵਾ 0 ਤੋਂ ਲੈ ਕੇ 3 ਲੱਖ ਤੱਕ ਬਿਲਕੁਲ ਕੋਈ ਟੈਕਸ ਫ੍ਰੀ ਹੈ ਔਰ 3 ਲੱਖ ਤੋਂ ਲੈ ਕੇ 9 ਲੱਖ ਦੇ ਵਿੱਚ ਜਿਹੜਾ ਵਾ 5% ਦੇਣਾ ਪੈਣਾ 10 ਲੱਖ ਤੱਕ, ਤੇ 10 ਲੱਖ ਤੋਂ ਉੱਪਰ ਜਿਹੜਾ ਟੈਕਸ ਹੈ ਉਹ ਰੇਸ਼ੋ ਵਧਾਈ ਗਈ ਹੈ। ਤੇ ਇਸ ਚੀਜ਼ ਦੇ ਨਾਲ ਵੀ ਕਿਆ ਇੰਡਸਟਰੀ ਨੂੰ ਕੁਝ ਗਰੋਥ ਮਿਲ ਸਕਦੀ ਹੈ, ਕੋਈ ਬੈਨੀਫਿਟ ਮਿਲ ਸਕਦਾ?
ਦੇਖੋ, ਇਹ ਛੋਟੇ ਛੋਟੇ ਗੱਲਾਂ ਦੇ ਨਾਲ ਕੋਈ ਗਰੋਥ ਨਹੀਂ ਸਾਨੂੰ ਮਿਲਣੀ ਹੈ। ਇਹ ਤਾਂ ਹਰ ਬਜਟ ਦੇ ਕੁਝ ਜਿਹੜਾ ਨਵਾਂ ਬਜਟ ਰੱਖਦੇ ਆ, ਕੁਝ ਨਾ ਕੁਝ ਤਾਂ ਉਹਨਾਂ ਨੇ ਦੱਸਣਾ ਹੀ ਹੁੰਦਾ ਵੀ ਅਸੀਂ ਆਹ ਕੀਤਾ, ਪਰ ਉਹ ਬਿਲਕੁਲ ਇਹਦਾ ਸਾਨੂੰ ਕੋਈ ਜ਼ਿਆਦਾ ਬੈਨੀਫਿਟ ਨਹੀਂ ਹੈ। ਮੇਨ ਜਿਹੜੇ ਸਾਡੇ ਮੁੱਦੇ ਹੈਗੇ ਆ, ਜਿਹੜੀ ਇੰਪੋਰਟ ਹੋ ਰਹੀ ਹੈ, ਬਹੁਤ ਅੰਡਰ ਇਨਵਾਇਸ ਇੰਪੋਰਟ ਹੋ ਰਹੀ ਹੈਗੀ ਆ, ਹੋਰ ਵੀ ਜਿਹੜੀਆਂ ਐਮਐਸਐਮਈ ਦੀਆਂ ਸਾਡੀਆਂ ਜਿਹੜੀਆਂ ਪ੍ਰੋਬਲਮਾਂ ਆ ਰਹੀਆਂ, ਸਾਨੂੰ ਫੰਡ ਨਹੀਂ ਆ ਸਾਡੇ ਕੋਲੇ, ਉਹ ਜਿਹੜੀਆਂ ਪ੍ਰੋਬਲਮਾਂ ਸੀ ਸੋਲਵ ਕਰਨ ਵਾਸਤੇ ਜੋ ਸਾਨੂੰ ਉਮੀਦ ਸੀ, ਉਹ ਬਿਲਕੁਲ ਉਹਦੇ ਵਿੱਚ ਨਹੀਂ।
ਬਿਲਕੁਲ ਰਣਬੀਰ, ਮੇਰੇ ਨਾਲ ਹੋਰ ਵੀ ਹੈਗੇ ਨੇ ਔਰ ਸਭ ਤੋਂ ਜ਼ਿਆਦਾ ਨਾ ਪੰਜਾਬ ਨੂੰ ਜਿਹੜੀ ਮਾਰ ਪੈਂਦੀ ਹੈ, ਉਹ ਕਿਤੇ ਨਾ ਕਿਤੇ ਬੰਦਰਗਾਹ ਤੋਂ ਪੈਂਦੀ ਹੈ, ਕਿਉਂਕਿ ਇੰਪੋਰਟ ਕੀਤਾ ਜਾਂਦਾ ਵਾ ਔਰ ਉੱਥੋਂ ਦੀ ਇੱਥੇ ਤੱਕ ਲਿਆਉਣ ਤੱਕ ਦਾ ਜਿਹੜਾ ਭਾੜਾ ਹੁੰਦਾ, ਉਸ ਦੇ ਵਿੱਚ ਵੀ ਟੈਕਸ ਕਾਫੀ ਪੈ ਜਾਂਦੇ ਨੇ। ਮੇਰੇ ਨਾਲ ਹੋਰ ਵੀ ਕਾਰੋਬਾਰੀ ਹੈਗੇ ਨੇ। ਸਰ, ਸਭ ਤੋਂ ਜ਼ਿਆਦਾ ਮਾਰ ਇੰਡਸਟਰੀ ਨੂੰ ਕਿਸ ਚੀਜ਼ ਤੋਂ ਪੈਂਦੀ ਹੈ ਔਰ ਇਸ ਚੀਜ਼ ਤੋਂ ਕੀ ਰਾਹਤ ਮਿਲਣੀ ਚਾਹੀਦੀ ਸੀਗੀ?
ਸਭ ਨਾਲੋਂ ਜ਼ਿਆਦਾ ਸਾਨੂੰ ਰਾਹਤ ਪੈ ਰਹੀ ਹੈ ਜਿਹੜਾ ਸਾਡਾ ਫਰੇਟ ਦਾ ਹੈਗਾ ਆ, ਸਾਨੂੰ ਉਹ ਸਬਸਿਡੀ ਹੋਣੀ ਚਾਹੀਦੀ ਆ, ਕਿਉਂਕਿ ਪੰਜਾਬ ਜਿਹੜਾ ਹੈਗਾ ਲੌਕ ਸਟੇਟ ਆ, ਨਾ ਇਹਦੇ ਨੇੜੇ ਬੰਦਰਗਾਹ ਆ, ਨਾ ਕੋਈ ਇਹ ਸਾਡੇ ਕੋਲ ਸਟੀਲ ਦੇ ਪਲਾਂਟ ਵੀ ਸਾਰੇ ਦੂਰ ਨੇ। ਸਾਨੂੰ ਫਰੇਟ ਸਬਸਿਡੀ ਵੀ ਦਿੱਤੀ ਜਾਣੀ ਚਾਹੀਦੀ ਸੀਗੀ, ਉਹ ਵੀ ਬਜਟ 'ਚ ਕੋਈ ਇਹਦਾ ਪ੍ਰੋਵੀਜ਼ਨ ਨਹੀਂ ਰੱਖਿਆ ਗਿਆ। ਸੈਕੰਡ, 43B ਦੀ ਗੱਲ ਹੋ ਗਈ ਆ, ਬਹੁਤ ਹੋ ਗਈ ਆ, ਜਿਹੜਾ ਕਿ ਸਾਡੀ ਮੇਨ MSME ਦਾ ਸੀਗਾ। ਔਰ ਅੱਜ ਸਾਡੇ ਲਈ ਚਾਈਨਾ ਨੂੰ ਬੀਟ ਕਰਨ ਲਈ ਸਾਈਕਲ ਪਾਰਟ
ਬਿਲਕੁਲ, ਤਾਂ ਰੋਹਿਤ ਗੌੜ ਲੁਧਿਆਣਾ ਤੋਂ ਲਗਾਤਾਰ ਅਸੀਂ ਗੱਲਬਾਤ ਕਰ ਰਹੇ ਸੀ ਤੇ ਹੁਣ ਮਨੋਜ ਰਾਠੀ ਦਾ ਵੀ ਰੁਖ ਕਰਾਂਗੇ, ਕਿਉਂਕਿ ਲੁਧਿਆਣਾ ਦੇ ਵਿੱਚ ਜਿਹੜੇ ਕਾਰੋਬਾਰੀ ਨੇ ਉਹ ਜ਼ਿਆਦਾ ਖੁਸ਼ ਨਹੀਂ ਆ ਰਹੇ ਇਸ ਬਜਟ ਤੋਂ। ਖਾਸ ਕਰ MSME ਜਿਹੜੀ ਇੰਡਸਟਰੀ ਹੈ, ਉਸ ਦੇ ਨਾਲ ਸੰਬੰਧਿਤ ਲੋਕ ਨੇ ਜਿਹੜੇ, ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਇਸ ਬਜਟ ਦੇ ਵਿੱਚੋਂ ਜਿਸ ਤਰ੍ਹਾਂ ਦੀ ਆਸ ਸੀ ਉਸ ਤਰ੍ਹਾਂ ਦਾ ਕੁਝ ਨਹੀਂ ਮਿਲਿਆ। ਤੇ ਇਸ ਵੇਲੇ ਮਨੋਜ ਰਾਠੀ ਜਿਹੜੇ ਨੇ ਉਹ ਸਾਡੇ ਨਾਲ ਲਾਈਵ ਜੁੜ ਰਹੇ ਨੇ। ਮਨੋਜ ਦਾ ਰੁਖ ਕਰਾਂਗੇ ਤੇ ਮਨੋਜ, ਕੀ ਕਹਿ ਰਹੇ ਨੇ ਜਿਹੜੇ ਇਸ ਬਜਟ ਨੂੰ ਦੇਖ ਰਹੇ ਨੇ, ਜਿਹੜੇ ਮਾਹਿਰ ਨੇ, ਕੀ ਮੰਨ ਰਹੇ ਨੇ, ਇਸ ਬਜਟ ਦਾ ਇੰਪੈਕਟ ਕੀ ਹੋਏਗਾ?
ਦੇਖੋ ਰਣਵੀਰ, ਇਹਦੇ ਵਿੱਚ ਦੋ ਤਿੰਨ ਚੀਜ਼ਾਂ ਬਹੁਤ ਅਹਿਮ ਹੈ। ਪਹਿਲਾਂ ਜਿਹੜੇ ਵੱਡੇ ਬਿਜ਼ਨਸਮੈਨ ਨੇ, ਲਗਾਤਾਰ ਜਿਹੜੀ ਗੱਲਬਾਤ ਕਰ ਰਹੇ ਹੈ, ਉਹ ਕਾਫੀ ਨਾਰਾਜ਼ਗੀ ਜਿਹੜੀ ਹੈਗੀ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ ਕਿ MSME 'ਚ ਜਾਂ ਫਿਰ ਜਿਹੜਾ ਵੀ ਉਹਨਾਂ ਦਾ ਬਿਜ਼ਨਸ ਹੁੰਦਾ ਹੈ, ਪੰਜਾਬ ਦੇ ਵਾਸਤੇ ਕਿਸੇ ਤਰ੍ਹਾਂ ਦੀ ਕੋਈ ਨਵੀਂ ਚੀਜ਼ ਨਹੀਂ ਦਿੱਤੀ ਗਈ ਹੈ। ਪਹਿਲਾ ਪੁਆਇੰਟ। ਦੂਜਾ ਪੁਆਇੰਟ ਇਹ ਹੈ, ਹਾਲਾਂਕਿ ਜਿੱਦਾਂ ਲਗਾਤਾਰ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ, ਲੇਕਿਨ ਅਸੀਂ ਕੋਸ਼ਿਸ਼ ਕੀਤੀ ਹੈ ਸਮਝਣ ਦੀ ਕਿ ਜਿਹੜੇ 9 ਪੁਆਇੰਟਸ ਸਰਕਾਰ ਵੱਲੋਂ ਰੱਖੇ ਗਏ ਨੇ, ਜਿਹਦੇ ਵਿੱਚ ਚਾਹੇ MSME ਦੀ ਗੱਲ ਹੋਵੇ, EMPLOYMENT ਦੀ ਗੱਲ ਹੋਵੇ, ਐਜੂਕੇਸ਼ਨ ਦੀ, ਹੈਲਥ ਦੀ, ਐਗਰੀਕਲਚਰ ਦੀ, ਕਈ ਪੁਆਇੰਟਸ ਤੇ ਜਿਹੜੀ ਗੱਲਬਾਤ ਕੀਤੀ ਗਈ ਹੈ। ਲੇਕਿਨ ਜਿਹੜਾ ਇਲਜ਼ਾਮ ਲੱਗ ਰਿਹਾ ਕਿ ਪੰਜਾਬ ਦੇ ਜਿਹੜੇ ਬਿਜ਼ਨਸਮੈਨ ਨੇ, ਚਾਹੇ ਖਾਸ ਤੌਰ ਤੇ ਜਿਹੜਾ ਲੁਧਿਆਣਾ ਦਾ ਵੱਡਾ ਗੜ੍ਹ ਮਾਨਾ ਜਾਂਦਾ ਹੈ ਬਿਜ਼ਨਸ ਦਾ, ਸਾਈਕਲ ਪਾਰਟਸ ਦਾ, ਉਹਦੇ ਵਿੱਚ ਕਿਸ ਤਰ੍ਹਾਂ ਦੇ ਜਿਹੜੇ ਐਕਸਪਰਟਸ ਨੇ ਉਹਨਾਂ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਮੈਮ ਜੁੜੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਮੈਮ ਕਈ ਨਾਰਾਜ਼ਗੀ ਜਿਹੜੀ ਹੈ ਉਹ ਜ਼ਰੂਰ ਵੇਖਣ ਨੂੰ ਮਿਲ ਰਹੀ ਹੈ। ਵੱਡੇ ਬਿਜ਼ਨਸਮੈਨ ਕਹਿ ਰਹੇ ਕਿ MSME ਦੇ ਜਿਹੜੇ ਵਾਅਦੇ ਕੀਤੇ ਗਏ ਸੀ ਉਹ ਨਹੀਂ ਚੀਜ਼ਾਂ ਮਿਲੀ, ਕਿਸੇ ਵੀ ਤਰ੍ਹਾਂ ਦਾ ਕੋਈ ਸਾਨੂੰ ਕੋਈ ਜਿਹੜਾ ਹੈਗਾ ਉਹ ਪ੍ਰੋਫਿਟ ਨਹੀਂ ਹੋਇਆ ਜਾਂ ਫਿਰ ਆਉਣ ਵਾਲੇ ਸਮੇਂ 'ਚ ਨਹੀਂ ਲੱਗ ਰਿਹਾ।
ਹਾਂਜੀ, ਇੱਦਾਂ ਤਾਂ ਗੱਲ ਇਹੋ ਜਿਹੀ ਹੈ ਕਿ ਹੁਣ ਜਿਵੇਂ ਦੇਖਾ ਜਾਵੇ ਫॉर the business ਮੈਨ, ਜਿਹੜਾ STT tax ਹੈ ਤੇ ਜਿਹੜਾ ਕੈਪੀਟਲ ਗੇਨ ਟੈਕਸ है, यहाँ I mean जो ट्रेडिंग में भी इसको बढ़ा दिया गया है, जिसमें अब बिजनेसमैन है वो आराम से ट्रेड भी नहीं कर पाएगा। So that is another.
तो MSME में जो बात की गई, जैसे आपने बताया, आप लगातार इसको एनालाइज कर रहे हैं, उसको किस तरह से देखते हैं, क्योंकि कईयों में नाराजगी जरूर देखने को मिल रही है।
एक्चुअली पंजाब साइड के, पंजाब सेक्टर के MSME के लिए कुछ खास ऐसा कोई फिगर्स नहीं निकाले गए हैं, तो उसकी वजह से डेफिनेटली एक नाराजगी है। पर एक जो ओवरऑल अनाउंसमेंट करी गई है on skill development and job creations and logistically improvement और जो एविएशन के ऊपर और जो ग्रीन एनर्जी सोलर के ऊपर, वो कहीं ना कहीं इनडायरेक्टली पंजाब के भी बिजनेसेस को फेवर में करेगी। तो we have to, मतलब हमें एक पॉजिटिव उसको एंगल से देखना पड़ेगा। जैसे विमेन एम्पावरमेंट को, like I am being a women entrepreneur, अगर हम विमेन की साइड से देखते हैं तो वो 1 लाख करोड़ से 3 लाख करोड़ जो बढ़ाया है, तो डेफिनेटली इसमें बहुत कुछ टेक अवे होने वाला है। एक इन जनरल विमेन का सेंटिमेंट पॉजिटिव करने के लिए, इनकरेजमेंट उनको देने के लिए, it is a huge, it's almost a 20% increase. Also Punjab side में एग्रीकल्चर में जो अप्रॉक्सीमेटली 1.5 लाख करोड़ रुपए का अनाउंसमेंट करा गया है, that is also, I think it's going to really uplift करने वाला है एक वो ना फार्मर के सेंटिमेंट को। और I think नया मशीनरी और जो नई सीड्स और पल्सेस की बात हो रही है और जो नए तरीके की एग्रीकल्चर
एग्रीकल्चर की नई तरीके की बात की, उसको कितना जो है वो बूस्टअप मिलेगा अगर देखा जाए तो?
अब अभी सिर्फ अनाउंसमेंट हुई है इसके बारे में, right? By the looks of it, Punjab के लिए अगर मैं देखती हूँ तो डेफिनेटली कुछ तो बूस्ट मिलेगा इसको। अब ये डिपेंड करता है क्योंकि इन्होंने स्किल के बारे में भी बात करी है साथ साथ में, तो अगर हम इसको पॉजिटिवली देख देख के चले तो definitely it can be better. As far as MSME and industry is concerned, तो कुछ इतना खास नहीं बोला गया है, लेकिन आप देखोगे पंजाब में जो मैक्सिमम इंडस्ट्री है वो फेरस को लेके है, स्टील को लेके है और उन्होंने उस पर टैक्सेस कम करे हैं। सो फेरस के ऊपर आपने अगर देखा होगा कि स्टील कंपोनेंट पे और उसकी कंपोनेंट्स पे भी और कॉपर के भी कंपोनेंट्स पे आगे उन्होंने टैक्सेस कम करे हैं। I am from a non ferrous industry. हमारी कंपनी का नाम वालको इंडस्ट्रीज है। हम एल्यूमिनियम के एक्सट्रूजन मैन्युफैक्चर करते हैं। As far as that is concerned, non ferrous पे कुछ ऐसा अनाउंस नहीं करा गया है। Yes, so that is like a little setback for us. Another setback is like जैसे मैंने आपको बताया, जो एसटीटी टैक्सेस हैं और जो कैपिटल गेन टैक्सेस हैं, एक वो क्योंकि ना आज अभी हमारा जो कंट्री का डेमोग्राफिक डिविडेंड है वो बहुत 60-70% यंग जनरेशन है, तो उसको एक पुश चाहिए मार्केट में उतरने के लिए, बिजनेस
को एम्प्लॉयमेंट को लेकर या फिर बिजनेस
हाँ, तो उनको जितना सोशल मीडिया पे ये प्रमोट हो रहा है, share market promote हो रही है और ये जो चीज है, ये जो टैक्सेस बढ़े हैं, ये उसको नहीं फेवर करेंगे। तो एक तरीके से ये थोड़ा सा सेटबैक है मेनली।
ओवरऑल अगर हम बात करें तो किस तरह से देखते हैं ओवरऑल, क्योंकि कहीं नाराजगी भी दिखाई दे रही है, कहीं प्रदर्शन भी किया जा रहा है।
अब जैसे आंध्रा और बिहार को लेके हम लोग बात कर रहे थे, तो वहां पर ज्यादा फोकस करके जहां पर ज्यादा जरूरत है, जैसे पंजाब है और जो बॉर्डर एरियाज है, वहां पर कम फोकस करा गया है। एक ये थोड़ा सा है डेफिनेटली। और एनर्जी जहां तक देखा जाए तो सिर्फ ग्रीन एनर्जी, सोलर की बात करिए ज्यादा, तो which is a very good thing, लेकिन अभी हमें वाटर की जितनी जरूरत है, क्योंकि एज फार एज हम एग्रीकल्चर को भी देखते हैं और हम इन जनरल वाटर लेवल देखते हैं, तो जितना वो मिनिमाइज हो रहा है उसको देखते।